ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜੁੜ ਚੁੱਕੇ ਹੋ ਤੁਸੀਂ ਮੇਰੇ ਚੈਨਲ ਤੇ ਸਮਾਰਟ ਐਗਰੀਕਲਚਰ ਤੇ। ਤੇ ਸਾਰੇ ਜਾਣੇ ਕਿਸਾਨ ਵੀਰ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਖੇਤੀ ਦੀਆਂ ਨਵੀਆਂ-ਨਵੀਆਂ ਜਾਣਕਾਰੀਆਂ ਲੈਣ ਲਈ, ਨਵੇਂ-ਨਵੇਂ ਅਪਡੇਟ ਲੈਣ ਲਈ ਔਰ ਨਵੇਂ-ਨਵੇਂ ਟੈਕਨੀਕਲ ਜੋ ਨਵੇਂ ਮੋਲੀਕਿਊਲ ਆ ਰਹੇ ਆ, ਉਹ ਸਭ ਦੀ ਜਾਣਕਾਰੀ ਲੈਣ ਲਈ ਤੁਸੀਂ ਮੇਰੀਆਂ ਜਿਹੜੀਆਂ ਵੀਡੀਓ ਹੈ ਉਹਨਾਂ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਜਿਹੜੀ ਮੈਂ ਵੀਡੀਓ ਬਣਾ ਰਿਹਾ, ਉਹ ਕਣਕ ਦੇ ਵਿੱਚ ਗੁੱਲੀ ਡੰਡੇ ਦੇ ਸੰਬੰਧ ਦੇ ਵਿੱਚ ਬਣਾ ਰਿਹਾ। ਕਣਕ ਦੇ ਵਿੱਚ ਜਿਹੜਾ ਗੁੱਲੀ ਡੰਡੇ ਨੂੰ ਕਈ ਥਾਵਾਂ ਦੇ ਉੱਤੇ ਕੀ ਹੁੰਦਾ ਵੀ ਰਿਜ਼ਲਟ ਨਹੀਂ ਆਉਂਦਾ ਦਵਾਈਆਂ ਦਾ। ਅਸੀਂ ਟੌਪਿਕ ਲੀਡਰ ਵੀ ਛਿੜਕਦੇ ਹਾਂ, ਅਸੀਂ ਐਕਸੀਅਲ ਦਵਾਈ ਵੀ ਕਰਦੇ ਰਹੇ ਹਾਂ, ਪਰ ਉਹਦੇ ਨਾਲ ਗੁੱਲੀ ਡੰਡਾ ਜਿਹੜਾ ਆ ਰਿਜ਼ਲਟ ਪੂਰਾ ਨਹੀਂ ਆਉਂਦਾ। ਇੱਕ ਵਾਰੀ ਦਬ ਜਾਂਦਾ ਆ, ਦੁਬਾਰਾ ਫਿਰ ਓਨਾ ਹੀ ਗੁੱਲੀ ਡੰਡਾ ਦੁਬਾਰਾ ਹੋ ਜਾਂਦਾ। ਤਾਂ ਉਹਦੇ ਨਾਲ ਜਿਹੜਾ ਫਾਰਮਰ ਦਾ ਖਰਚਾ ਸਪਰੇਅ ਦਾ, ਉਹ ਵੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਇਸ ਵਾਰੀ ਇੱਕ ਦਵਾਈ ਜਿਹੜੀ ਆ ਵਕੀਰਾ ਵਾਲਾ ਟੈਕਨੀਕਲ ਹੈ, ਮੋਸਟਲੀ ਹਰੇਕ ਕੰਪਨੀ ਦਾ ਹੀ ਆਉਂਦਾ ਹੈ। ਤਾਂ ਮੈਂ ਤੁਹਾਨੂੰ ਕਹਾਂਗਾ ਕਿ ਉਹ ਜਿਹੜੀ ਦਵਾਈ ਹੈ, ਨਵਾਂ ਮੋਲੀਕਿਊਲ ਆਇਆ, ਤੁਸੀਂ ਉਹਦਾ ਜਿਹੜਾ ਉਹਦੇ ਵਿੱਚ ਟੈਕਨੀਕਲ ਹੈ ਉਹਦੀ ਵਰਤੋਂ ਕਰੋ। ਗੁੱਲੀ ਡੰਡੇ ਦੇ ਲਈ ਬਹੁਤ ਵਧੀਆ ਉਹਦਾ ਜਿਹੜਾ ਰਿਜ਼ਲਟ ਹੈ। ਉਹਦੀ ਵਰਤੋਂ ਤੁਸੀਂ ਕਿਵੇਂ ਕਰ ਸਕਦੇ ਹੋ ਵੀ ਜਾਂ ਤਾਂ ਕਣਕ ਦੀ ਬਿਜਾਈ ਕਰਕੇ 3 ਦਿਨ ਦੇ ਅੰਦਰ ਅੰਦਰ ਤੁਸੀਂ ਉਹਦੀ ਸਪਰੇਅ ਕਰੋ। ਨਮੀ ਹੋਵੇ, ਸ਼ਾਮ ਦੇ ਟਾਈਮ ਤੇ ਸਪਰੇਅ ਕਰੋ। 150 ਲੀਟਰ ਪਾਣੀ ਜਿਹੜਾ ਤੁਸੀਂ ਉਹਦੇ ਨਾਲ ਲਾਓ। ਉਹਦੇ ਵਿੱਚ ਕਈ ਫਾਰਮਰਾਂ ਨੇ ਉਹ ਦਵਾਈ ਵਰਤੀ ਪਰ ਰਿਜ਼ਲਟ ਨਹੀਂ ਆਉਂਦਾ। ਉਹਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਜਿਵੇਂ ਵਾਹਣ ਹੈ ਜਿਹੜਾ ਸਾਡਾ ਖੇਤ ਹੈ ਉਹ ਬਿਲਕੁਲ ਸਾਫ਼ ਹੋਵੇ, ਉਹਦੇ ਵਿੱਚ ਪਰਾਲੀ ਨਾ ਹੋਵੇ, ਕਰਚੇ ਨਾ ਹੋਣ ਬਹੁਤ ਜ਼ਿਆਦਾ, ਜਾਂ ਜ਼ੀਰੋ ਡਰਿਲ ਵਾਲੀ ਕਣਕ ਤੇ ਉਹ ਸਪਰੇਅ ਜਿਹੜੀ ਸਿਫਾਰਿਸ਼ ਨਹੀਂ ਹੈਗੀ। ਵਾਹਣ ਬਿਲਕੁਲ ਸਾਫ਼ ਹੋਵੇ, ਵਧੀਆ ਵਾਹਿਆ ਹੋਵੇ, ਪਰਾਲੀ ਬਹੁਤ ਘੱਟ ਹੋਵੇ, ਵੀ ਜਿਹੜੀ ਸਪਰੇਅ ਉਹ ਮਿੱਟੀ ਤੇ ਪਏਗੀ ਤਾਂ ਉਹਦਾ ਰਿਜ਼ਲਟ ਆਉਣਾ, ਤਾਂ ਉਹਨੇ ਜਿਹੜਾ ਗੁੱਲੀ ਡੰਡਾ ਉੱਗਣ ਨਹੀਂ ਦੇਣਾ। ਜੇ ਸਾਡੇ ਖੇਤ 'ਚ ਪਰਾਲੀ ਬਹੁਤ ਜ਼ਿਆਦੀ ਹੈ ਤਾਂ ਫਿਰ ਉਹ ਸਪਰੇਅ ਨਾ ਕਰੋ, ਜਾਂ ਤੁਸੀਂ ਕਣਕ ਜ਼ੀਰੋ ਡਰਿਲ ਨਾਲ ਬੀਜੀ ਹੈ ਤਾਂ ਉਹ ਸਪਰੇਅ ਨੂੰ ਨਾ ਵਰਤੋ। ਦੂਜਾ ਉਹਨੂੰ ਸਪਰੇਅ ਕਰਨ ਦਾ ਤਰੀਕਾ ਕੀ ਹੈ ਵੀ ਜਦੋਂ ਬਿਜਾਈ ਸਮੇਂ ਅਗਰ ਤੁਸੀਂ ਉਹਦੀ ਸਪਰੇਅ ਨਹੀਂ ਕਰ ਸਕੇ ਤਾਂ ਜਦੋਂ ਤੁਸੀਂ ਕਣਕ ਨੂੰ ਪਹਿਲਾ ਪਾਣੀ ਲਾਉਣਾ ਹੈ, ਜਦੋਂ ਆਪਾਂ ਕਣਕ ਨੂੰ ਕੋਰ ਲਾਉਂਦੇ ਹਾਂ, ਤਾਂ ਜਦੋਂ ਕਣਕ ਕੋਰ ਲਾਉਣੀ ਹੈ ਉਸ ਤੋਂ 3 ਦਿਨ ਪਹਿਲਾਂ ਉਹਦੀ ਸਪਰੇਅ ਕਰ ਸਕਦੇ ਹੋ। 3 ਦਿਨ ਪਹਿਲਾਂ ਉਹਦੀ ਸਪਰੇਅ ਕਰ ਦਿਓ, 150 ਲੀਟਰ ਪਾਣੀ ਸਪਰੇਅ ਦੇ ਵਿੱਚ ਲਾਓ। ਅਗਰ ਤੁਹਾਡੇ ਖੇਤ 'ਚ ਕੋਈ ਗੁੱਲੀ ਡੰਡਾ ਉੱਗ ਵੀ ਪਿਆ ਹੈ ਤਾਂ ਵੀ ਉਹ ਉੱਗੇ ਹੋਏ ਗੁੱਲੀ ਡੰਡੇ ਨੂੰ ਵੀ ਸਪਰੇਅ ਜਿਹੜੀ ਹੈ ਉਹ ਖਤਮ ਕਰ ਦਿੰਦੀ ਹੈ ਇਹ ਸਪਰੇਅ। ਦੂਜੀ ਗੱਲ ਇਹਦੀ ਹੋਰ ਦੱਸਾਂ, ਇਸ ਸਪਰੇਅ ਦਾ ਫਾਇਦਾ ਜਿਹੜੇ ਕਿਸਾਨ ਵੀਰ ਥੋੜ੍ਹੇ ਜਿਹੇ ਸੇਮ ਵਾਲੀਆਂ ਪੈਲੀਆਂ ਨੇ ਜਾਂ ਜਿੱਥੇ ਪਾਣੀ ਲਾਈਏ ਤਾਂ ਛੇਤੀ ਕੀਤਿਆਂ ਵਾਹਣ ਜਿਹੜਾ ਵੱਤਰ ਨਹੀਂ ਆਉਂਦਾ, ਕਣਕ ਦਾ ਵਾਹਣ ਹੈ ਜਿਹੜਾ ਗਿੱਲਾ ਰਹਿੰਦਾ ਪਹਿਲਾ ਪਾਣੀ ਲਾਉਣ ਤੋਂ ਬਾਅਦ, ਉੱਥੇ ਇਹਦਾ ਹੋਰ ਬੈਨੀਫਿਟ ਹੈ। ਉੱਥੇ ਵਾਹਣ ਬਹੁਤ ਜ਼ਿਆਦਾ ਗਿੱਲਾ ਰਹਿਣ ਕਰਕੇ ਵੱਤਰ ਛੇਤੀ ਆਉਂਦਾ ਨਹੀਂ ਤੇ ਗੁੱਲੀ ਡੰਡੇ ਵਾਲੀ ਸਪਰੇਅ ਜਿਹੜੀ ਅਸੀਂ ਕਰਨੀ ਹੁੰਦੀ ਉਹਦੇ ਤੋਂ ਅਸੀਂ ਬਹੁਤ ਲੇਟ ਹੋ ਜਾਂਦੇ ਹਾਂ।
ਓਨੇ ਨੂੰ ਗੁੱਲੀਡੰਡਾ ਜਿਹੜਾ ਆ ਤਿੰਨ ਚਾਰ ਪੱਤੀਆਂ ਤੋਂ ਵੀ ਜ਼ਿਆਦਾ ਵੱਡਾ ਹੋ ਜਾਂਦਾ, ਤਾਂ ਕਿਸੇ ਦਵਾਈ ਦਾ ਵੀ ਉਹਦੇ ਤੇ ਬਹੁਤ ਚੰਗਾ ਰਿਜ਼ਲਟ ਨਹੀਂ ਆਉਂਦਾ। ਵਾਹਣ ਵਿੱਚ ਜ਼ਿਆਦਾ ਸਿੱਲ ਹੋਣ ਕਰਕੇ ਵੀ ਰਿਜ਼ਲਟ ਆ ਜਿਹੜਾ ਨਹੀਂ ਮਿਲਦਾ। ਉੱਧਰੋਂ ਅਸੀਂ ਖਾਦ ਵੀ ਕਣਕ ਨੂੰ ਜਿਹੜੀ ਆ ਦੇਣੀ ਹੁੰਦੀ ਆ ਟਾਈਮ ਤੇ, ਤਾਂ ਰਿਜ਼ਲਟ ਓਨਾ ਵਧੀਆ ਨਹੀਂ ਆਉਂਦਾ। ਸੋ ਇਸ ਵਾਰੀ ਜਿਹੜੀ ਇਹ ਦਵਾਈ ਆ ਵਕੀਰਾ ਵਾਲਾ ਟੈਕਨੀਕਲ ਹੈ, ਮੋਸਟਲੀ ਹਰੇਕ ਕੰਪਨੀ ਦਾ ਆਉਂਦਾ, ਮੈਨਕਾਈਂਡ ਐਗਰੀਟੈਕ ਦਾ ਪੈਰੋਬਰੂਟ ਦੇ ਨਾਂ ਤੇ ਆਉਂਦਾ, ਹਰ ਜਗ੍ਹਾ ਤੋਂ ਤੁਹਾਨੂੰ ਮਿਲ ਜਾਏਗਾ। ਤਾਂ ਇਹ ਦਵਾਈਆਂ ਨੂੰ ਤੁਸੀਂ ਇਸ ਵਾਰੀ ਇਸ ਟੈਕਨੀਕਲ ਨੂੰ ਵਰਤੋ, ਕਿਵੇਂ ਦਾ ਤੁਹਾਨੂੰ ਰਿਜ਼ਲਟ ਮਿਲਦਾ ਉਹ ਵੀ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ। ਸੋ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।